ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਮਿਸਿਸ ਐਂਡ ਮਿਸਟਰ ਧਾਲੀਵਾਲ ਵੱਲੋਂ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਇਹ ਸਾਡਾ ਲਾਵਾਂ ਦਾ ਦਿਨ ਹੈ, ਮਤਲਬ ਜਦੋਂ ਸਾਡਾ ਦੋਨਾਂ ਦਾ ਵਿਆਹ ਹੋਇਆ ਸੀ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਲੈ ਰਹੇ ਹਾਂ। ਤੇ ਇਹ ਦਿਨ ਸੀਗਾ ਚਾਰ ਫਰਵਰੀ ਦੋ ਹਜ਼ਾਰ ਚੌਵੀ। ਕਦੀ ਨਹੀਂ ਸੋਚਿਆ ਸੀ ਕਿ ਅਸੀਂ ਵੀਡੀਓ ਅਪਲੋਡ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਟ ਹੇਮਕੁੰਟ ਸਾਹਿਬ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਬਹੁਤ ਜ਼ਿਆਦਾ ਸਾਡੇ ਸਬਸਕ੍ਰਾਈਬਰ ਵੀ, ਮਤਲਬ ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਕਰ ਰਹੇ ਹੋ, ਤੇ ਤਾਂ ਕਰਕੇ ਸੋਚਿਆ ਕਿ ਇੱਕ ਜਿੱਥੋਂ ਸਾਡੀ ਦੋਨਾਂ ਦੀ ਸ਼ੁਰੂਆਤ ਹੋਈ ਹੈ ਰਿਸ਼ਤੇ ਦੀ, ਉਹ ਵੀਡੀਓ ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੀ ਜਾਵੇ। ਤੇ ਪੈਲੇਸ 'ਚ ਆਉਣ ਤੋਂ ਬਾਅਦ ਅਸੀਂ ਪ੍ਰੀ ਵੈਡਿੰਗ ਦੀ ਐਲਬਮ ਤੇ ਫੋਟੋਸ ਜਿਹੜੀਆਂ ਸਾਡੀਆਂ ਫਰੇਮ ਕੀਤੀਆਂ ਉਹਨਾਂ ਨੂੰ ਦੇਖਿਆ ਤੇ ਸਾਡੀ ਐਂਟਰੀ ਬੜੀ ਹੀ ਵਧੀਆ ਦਮਦਾਰ ਤਰੀਕੇ ਨਾਲ ਹੋਈ। ਤੇ ਇਹਦਾ ਕ੍ਰੈਡਿਟ ਸਾਰਾ ਜਿਹੜਾ ਆ ਉਹ ਜਾਂਦਾ ਹੈ ਮਿਸਟਰ ਧਾਲੀਵਾਲ ਨੂੰ, ਕਿਉਂਕਿ ਉਹਨਾਂ ਨੇ ਇਹ ਸਾਰਾ ਕੁਝ ਪਹਿਲਾਂ ਹੀ ਸੋਚ ਕੇ ਰੱਖਿਆ ਹੋਇਆ ਸੀ। ਤੇ ਐਂਟਰੀ ਤੋਂ ਬਾਅਦ ਅਸੀਂ ਆਪਣੀ ਪ੍ਰੀ ਵੈਡਿੰਗ ਦੇਖੀ ਤੇ ਪ੍ਰੀ ਵੈਡਿੰਗ ਬਹੁਤ ਹੀ ਸੋਹਣੀ ਬਣੀ ਸੀ ਸਾਡੀ। ਸਾਰੀ ਪਬਲਿਕ ਦੇ ਬਹੁਤ ਵਧੀਆ ਰਿਵਿਊ ਸੀ, ਸਾਰੇ ਰਿਲੇਟਿਵ ਖੁਸ਼ ਸੀ ਔਰ ਧਿਆਨ ਨਾਲ ਸਾਡੀ ਪ੍ਰੀ ਵੈਡਿੰਗ ਇੰਜੋਏ ਕਰ ਰਹੇ ਸੀ। ਤੇ ਪ੍ਰੀ ਵੈਡਿੰਗ ਦੇਖਣ ਤੋਂ ਬਾਅਦ ਅਸੀਂ ਡਾਂਸ ਫਲੋਰ ਤੇ ਆ ਗਏ ਤੇ ਡਾਂਸ ਫਲੋਰ ਦੇ ਉੱਪਰ ਅਸੀਂ ਫਿਰ ਥੋੜਾ ਡਾਂਸ ਕੀਤਾ। ਤੇ ਇਹ ਕਾਫੀ ਮੂਮੈਂਟ ਜਿਹੜਾ ਥੋੜਾ ਜਿਹਾ ਦਿਲ ਦੇ ਵਿੱਚ ਘਬਰਾਹਟ ਵਾਲਾ ਹੁੰਦਾ ਹੈ ਤੇ ਇੱਥੇ ਡਾਂਸ ਖੁੱਲ੍ਹ ਕੇ ਨਹੀਂ ਬੰਦਾ ਕਰ ਪਾਉਂਦਾ। ਭਾਵੇਂ ਮੈਂ ਉੱਦਾਂ ਬਹੁਤ ਨੱਚਦੀ ਟੱਪਦੀ ਹਾਂ, ਪਰ ਇੱਥੇ ਮੈਂ ਕਾਫੀ ਜ਼ਿਆਦਾ ਮਤਲਬ ਨਰਵਸ ਸੀ। ਡਾਂਸ ਕਰਨ ਤੋਂ ਬਾਅਦ ਤੁਹਾਨੂੰ ਪਤਾ ਫਿਰ ਫੋਟੋ ਸੈਸ਼ਨ ਕਾਫੀ ਚੱਲਦਾ ਆ। ਤੇ ਉਸ ਤੋਂ ਬਾਅਦ ਸਾਡਾ ਹੋ ਗਿਆ ਜੀ ਸ਼ਾਮ ਦਾ ਡੋਲੀ ਦਾ ਟਾਈਮ। ਡੋਲੀ ਦਾ ਮੂਮੈਂਟ ਇਦਾਂ ਦਾ ਹੁੰਦਾ ਆ ਕਿ ਬਹੁਤ ਜ਼ਿਆਦਾ ਫੈਮਿਲੀ ਜਿਹੜੀ ਆ ਕੁੜੀ ਵਾਲੀ ਉਹ ਇਮੋਸ਼ਨਲ ਹੁੰਦੀ ਆ, ਕੁੜੀ ਇਮੋਸ਼ਨਲ ਬਹੁਤ ਹੋ ਜਾਂਦੀ ਆ। ਮੈਂ ਤਾਂ ਖੈਰ ਕਾਫੀ ਇਮੋਸ਼ਨਲ ਤਾਂ ਵੀ ਸੀ ਕਿਉਂਕਿ ਮੇਰੀ ਮੇਰੇ ਦਾਦਾ ਜੀ ਨਾਲ ਕਾਫੀ ਅਟੈਚਮੈਂਟ ਸੀ ਤੇ ਉਹਨਾਂ ਵੱਲ ਦੇਖ ਕੇ ਮੈਂ ਜ਼ਿਆਦਾ ਇਮੋਸ਼ਨਲ ਹੋ ਗਈ। ਬਾਕੀ ਮੈਂ ਸਭ ਤੋਂ ਛੋਟੀ ਤੇ ਲਾਡਲੀ ਸੀ, ਤਾਂ ਵੀ ਕਰਕੇ ਸਾਰੇ ਹੀ ਰੋਣ ਲੱਗ ਪਏ ਤੇ ਫਿਰ ਮੈਂ ਕਾਫੀ ਵੈਸੇ ਹੀ ਇਮੋਸ਼ਨਲ ਸੀ ਤੇ ਫਿਰ ਬੜਾ ਔਖਾ ਜਿਹਾ ਮੂਮੈਂਟ ਹੁੰਦਾ ਏ। ਪਰ ਮੈਂ ਇੱਥੇ ਜਗਜੀਤ ਨੂੰ ਦੇਖਿਆ, ਜਗਜੀਤ ਦਾ ਵੀ ਥੋੜਾ ਜਿਹਾ ਫੇਸ ਜਿਹੜਾ ਮੁਰਝਾ ਜਿਹਾ ਗਿਆ ਸੀ, ਜਿੱਦਾਂ ਮੈਂ ਨਹੀਂ ਡੋਲੀ 'ਚ ਬੈਠਣਾ ਹੁੰਦਾ, ਇਹਨਾਂ ਨੇ ਬੈਠਣਾ ਹੁੰਦਾ।
ਉਸ ਤੋਂ ਬਾਅਦ ਮੈਨੂੰ ਅਰਸ਼ ਨੇ ਗਲੇ ਲਗਾਇਆ ਤੇ ਅਰਸ਼ ਨੂੰ ਮੈਂ ਬਹੁਤ ਮਿਸ ਕਰਦੀ ਪਈ ਹਾਂ ਕਿਉਂਕਿ ਉਹ ਇਸ ਟਾਈਮ ਕੈਨੇਡਾ ਆ। ਤੇ ਖੈਰ ਉਦੋਂ ਫਿਰ ਮੈਨੂੰ ਕਹਿੰਦੇ ਸਾਰੇ ਜਾਣੇ, ਹੁਣ ਤੂੰ ਚਲੇ ਜਾ, ਬਸ ਹੋ ਗਿਆ ਤੇਰਾ ਰੋਣਾ ਧੋਣਾ। ਤੇ ਮੈਨੂੰ ਫਿਰ ਦਸ ਬਾਰਾਂ ਜਣਿਆਂ ਨੇ ਗੱਡੀ ਨੂੰ ਧੱਕਾ ਲਾਇਆ ਤੇ ਮੈਨੂੰ ਕਿਹਾ ਬਾਏ ਬਾਏ। ਤੇ ਉਸ ਤੋਂ ਬਾਅਦ ਅਸੀਂ ਕਾਫੀ ਥੱਕ ਗਏ ਸੀ ਤੇ ਅਸੀਂ ਦੋਵੇਂ ਜਾਣੇ ਰਸਤੇ ਵਿੱਚ ਸੋ ਕੇ ਹੀ ਗਏ। ਤੇ ਜਦੋਂ ਅੱਖ ਖੁੱਲੀ, ਪਤਾ ਲੱਗਾ ਕਿ ਅਸੀਂ ਮਤਲਬ ਮੁੰਡੇ ਦੇ ਘਰ ਦੇ ਵਿੱਚ ਮੇਰੀ ਐਂਟਰੀ ਹੋ ਗਈ ਆ। ਤੇ ਮੈਂ ਫਸਟ ਟਾਈਮ ਉਹ ਘਰ ਦਾ ਗੇਟ ਦੇਖਿਆ ਸੀ, ਬਟ ਮੈਂ ਕਾਫੀ ਫਿਰ ਵੀ ਸੈਡ ਸੈਡ ਸੀ ਸੀ ਤੇ ਮੇਰੀ ਨੱਥ ਲੱਗੀ ਹੋਈ ਸੀ, ਪਰ ਟਿੱਕਾ ਮੇਰਾ ਪਤਾ ਨਹੀਂ ਕਿੱਧਰਲੀ ਸਾਈਡ ਨੂੰ ਗਿਆ ਹੋਇਆ ਸੀ। ਤੇ ਫਿਰ ਮੈਂ ਚੁੱਪ ਕਰਕੇ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰਾ ਟਿੱਕਾ ਹੈ ਨਹੀਂ। ਉਹ ਮੈਂ ਵੀਡੀਓ ਦੇਖ ਕੇ ਫਿਰ ਦੇਖਿਆ ਕਿ ਮੇਰਾ ਟਿੱਕਾ ਤਾਂ ਦੂਜੀ ਸਾਈਡ ਤੇ ਗਿਆ ਜਿੱਧਰ ਪਾਸਾ ਲੱਗਦਾ।
ਆਖਰੀ
ਉਸ ਤੋਂ ਬਾਅਦ ਮੇਰੀ ਸੱਸ ਮਾਂ ਦਾ ਜਿਹੜਾ ਸ਼ਗਨ ਹੁੰਦਾ ਆ ਕਿ ਬੁਰਕੀਆਂ ਖਵਾਉਣੀਆਂ, ਮੰਮੀ ਨੇ ਜਗਜੀਤ ਨੂੰ ਪਹਿਲਾਂ ਬੁਰਕੀਆਂ ਖਵਾਈਆਂ ਮਠਿਆਈ ਦੀਆਂ, ਤੇ ਉਸ ਤੋਂ ਬਾਅਦ ਪੰਜ ਬੁਰਕੀਆਂ ਦੀ ਵਾਰੀ ਮੇਰੀ ਸੀ।
ਗਰਾਈਆਂ ਲੈ ਲਾਵੇ, ਲੈ ਲਾ ਮਾਂ ਦਿਆ ਪੁੱਤਾ, ਗਰਾਈਆਂ ਲੈ ਲਾਵੇ। ਤੇਰੀ ਸੱਸ ਨੇ ਕੱਲਿਆ ਭੁੱਖਾ, ਗਰਾਈਆਂ ਲੈ ਲਾਵੇ, ਲੈ ਲਾ ਮਾਂ ਦਿਆ ਪੁੱਤਾ, ਗਰਾਈਆਂ ਲੈ ਲਾ, ਗਰਾਈਆਂ ਲੈ ਲਾ ਨੀ, ਲੈ ਲਾ ਮਾਂ ਦੀ ਧੀਏ, ਗਰਾਈਆਂ ਲੈ ਲਾ ਨੀ, ਲੈ ਲਾ ਮਾਂ ਦੀ ਧੀਏ।
ਉਧਰ ਬਣਾਓ।
ਤੇਰੀ ਮਾਂ ਨੇ ਕੱਲ ਤੀ ਭੁੱਖੀ, ਗਰਾਈਆਂ ਲੈ ਲਾ ਨੀ, ਲੈ ਲਾ ਮਾਂ ਦੀ ਧੀਏ, ਗਰਾਈਆਂ ਲੈ ਲਾ ਨੀ, ਮਾਂ ਦੀ ਧੀਏ।
ਖੈਰ ਮੈਨੂੰ ਮੇਰੇ ਘਰਦਿਆਂ ਨੇ ਭੁੱਖਾ ਤਾਂ ਨਹੀਂ ਭੇਜਿਆ, ਪਰ ਉਸ ਦਿਨ ਦਾ ਇਦਾਂ ਦਾ ਸਿਸਟਮ ਹੁੰਦਾ ਹੈ ਕਿ ਵਿਚਾਰਾ ਦੁਲਹਨ ਦਾ ਮਨ ਹੀ ਨਹੀਂ ਹੁੰਦਾ ਕਿ ਉਹਨੇ ਕੁਝ ਖਾਣਾ ਪੀਣਾ ਵੀ ਆ, ਨਰਵਸ ਇੰਨੀ ਹੁੰਦੀ ਆ।
ਤੇਰੀ ਸੱਸ ਨੇ ਦਿੱਤੀ ਰਜਾ, ਗਰਾਈਆਂ ਲੈ ਲਾ ਨੀ, ਲੈ ਲਾ ਮਾਂ ਦੀ ਧੀਏ, ਗਰਾਈਆਂ ਲੈ ਲਾ ਨੀ, ਲੈ ਲਾ ਮਾਂ ਦੀ ਧੀਏ।
ਪਰ ਆ ਬੀਬੀਆਂ ਦਾ ਜੁਗਾੜ ਜਿਹਾ ਜ਼ਿਆਦਾ ਵਧੀਆ ਆ।
ਚੱਲ ਹੁਣ ਗੜਵੀ ਫੜਨੀ ਆ, ਮੈਨੂੰ ਫੜਾ ਦੇ।
ਸਵੇਰ ਦਾ ਕੁਛ ਖਾਧਾ ਨਹੀਂ ਸੀ, ਭੁੱਖ ਤਾਂ ਕਾਫੀ ਲੱਗੀ ਸੀ। ਚਲੋ ਫਿਰ ਪੰਜ ਕੁ ਬੁਰਕੀਆਂ ਖਾ ਕੇ ਥੋੜ੍ਹਾ ਢਿੱਡ ਨੂੰ ਦਿਲਾਸਾ ਜਿਹਾ ਦਿੱਤਾ ਤੇ ਫਿਰ ਮੈਂ ਕਿਹਾ ਬਈ ਉਤਾਰ ਲਓ ਹੁਣ ਗੱਡੀ 'ਚੋਂ।
ਆਹੀ ਗੱਡੀ ਜਾ ਰਹੀ ਨਾ ਰੇਂਜ ਰੋਵਰ।
ਤੇ ਉਸ ਤੋਂ ਬਾਅਦ ਮੇਰੀ ਜਠਾਣੀ ਨੇ ਮੈਨੂੰ ਉਤਾਰਿਆ ਤੇ ਫਿਰ ਸਾਡੀ ਅਗਲੀ ਰਸਮ ਜਿਹੜੀ ਉਹ ਸਟਾਰਟ ਹੋਈ।
ਨਹੀਂ ਨਹੀਂ, ਜਿਹ 'ਚ ਮੈਂ ਆਇਆ। ਤੇ ਮੇਰੇ ਹਿਸਾਬ ਨਾਲ ਉੱਥੇ ਨਾ ਹੋਵੇ ਤਾਰ। ਫੋਨ ਕਰੂੰਗਾ ਉਹਨਾਂ ਨੂੰ। ਕਰ ਦੋ ਫਿਰ, ਚੱਲ ਨਾ ਜਾਣ।
ਤੇ ਪਿੱਛੇ ਢੋਲ ਦੀ ਆਵਾਜ਼ ਸਟਾਰਟ ਹੋ ਗਈ ਸੀ ਤੇ ਨੱਚਣ ਨੂੰ ਮੇਰਾ ਦਿਲ ਕਰ ਰਿਹਾ ਸੀ, ਪਰ ਇੱਥੇ ਮੈਂ ਧਿਆਨ ਨਾਲ ਆਪਣੀ ਵੀਡੀਓ ਦੇਖੀ, ਮੈਂ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਸੀ, ਹੈਨਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਬਈ ਆਪਾਂ ਫਿਰ ਕੀ ਉਹਨੂੰ ਆਂਦੇ ਰਸਮ ਨੂੰ, ਕਿਹੜੀ ਹੁੰਦੀ ਆ ਜਿਹੜੀ, ਹਾਂ, ਪਾਣੀ ਵਾਰਨ ਵਾਲੀ ਰਸਮ ਹੋ ਗਈ ਸਟਾਰਟ।
ਪਾਣੀ ਵਾਰਨਾ।
ਤੇ ਜੱਗੀ ਨੇ ਮਾਰਿਆ ਮੁੱਛਾਂ ਤੇ ਹੱਥ। ਤੇ ਉਸ ਤੋਂ ਬਾਅਦ ਸਾਰੇ ਜਗਜੀਤ ਦੇ ਰਿਲੇਟਿਵ ਜਿਹੜੇ ਆ ਉਹ ਦਰਵਾਜ਼ੇ ਅੱਗੇ ਸਾਡਾ ਵੇਟ ਕਰ ਰਹੇ ਸੀ ਪਾਣੀ ਦੀ ਗੜਵੀ ਫੜ ਕੇ, ਕਿਉਂਕਿ ਪਾਣੀ ਵਾਰਨ ਦੀ ਹੁਣ ਰਸਮ ਇੱਥੇ ਹੀ ਹੋਣੀ ਸੀ।
ਤੇ ਉਸ ਤੋਂ ਬਾਅਦ ਹੋ ਗਈ ਸਾਡੀ ਪਾਣੀ ਵਾਰਨ ਦੀ ਰਸਮ ਸ਼ੁਰੂ। ਤੇ ਚਲੋ ਪਾਣੀ ਵਾਰਨ ਦੀ ਰਸਮ ਤਾਂ ਮੈਂ ਕਾਫੀ ਵਾਰ ਦੇਖੀ ਹੋਈ ਸੀ ਵਿਆਹਾਂ ਸ਼ਾਦੀਆਂ ਤੇ, ਬਟ ਆਪਣਾ ਪਾਣੀ ਵਾਰ ਕੇ ਜਦੋਂ ਸੱਸ ਮਾਂ ਪੀਂਦੀ ਆ ਤੇ ਉਹ ਅਲੱਗ ਹੀ ਫੀਲਿੰਗ ਹੁੰਦੀ ਆ। ਤੇ ਉਸ ਤੋਂ ਵੀ ਵਧੀਆ ਗੱਲ ਕਿ ਜਿਹੜੀਆਂ ਪਿੱਛੇ ਬੀਬੀਆਂ ਗਾਉਣ ਗਾਉਂਦੀਆਂ ਆ, ਉਹ ਬਾਹਲਾ ਹੀ ਵਧੀਆ ਲੱਗਦਾ ਆ। ਤੇ ਪਾਣੀ ਵਾਰਨ ਤੋਂ ਬਾਅਦ ਫਿਰ ਸੈਕਿੰਡ ਰਸਮ ਹੋਈ ਸਾਡੇ ਇੱਥੇ, ਜਿਹੜੀ ਪੈਸਿਆਂ ਦੀ ਪਾਣ ਸੁੱਟਦੇ ਆ, ਤੇ ਉਹ ਫਿਰ ਸਾਡੇ ਉੱਤੋਂ ਦੀ ਸੁੱਟੀ ਗਈ। ਤੇ ਇੱਧਰ ਜੱਸ ਭਾਜੀ ਜਿਹੜੇ ਆ ਉਹ ਪ੍ਰੋਪਰ ਤਿੰਨ ਤਿੰਨ ਕੈਮਰੇ ਹੈਂਡਲ ਕਰਕੇ ਫੋਨ ਦੇ ਤੇ ਪ੍ਰੋਪਰ ਵੀਡੀਓ ਤੇ ਜ਼ੋਰ ਦੇ ਰਹੇ ਸੀ ਕਿ ਵੀਡੀਓ ਨਾ ਰਹਿ ਜਾਏ, ਕਿਉਂਕਿ ਸਾਡਾ ਕੈਮਰਾਮੈਨ ਕਾਫੀ ਪਿੱਛੇ ਰਹਿ ਗਿਆ ਸੀ, ਟ੍ਰੈਫਿਕ ਜ਼ਿਆਦਾ ਸੀ ਤੇ ਕੈਮਰਾਮੈਨ ਸਾਡਾ ਪਹੁੰਚਿਆ ਨਹੀਂ ਸੀ। ਪਾਣੀ ਵਾਰਨ ਤੋਂ ਬਾਅਦ, ਪਾਣ ਸਿੱਟਣ ਤੋਂ ਬਾਅਦ ਫਿਰ ਸਾਰੇ ਲੱਗ ਪਏ ਫਿਰ ਨੱਚਣ। ਤੇ ਜੱਸ ਭਾਜੀ ਤਿੰਨ ਤਿੰਨ ਫੋਨ ਫੜੇ ਹੋਏ ਆ, ਚਾਰ, ਤਿੰਨ ਨੂੰ ਚਾਰ ਫੋਨ ਫੜੇ ਹੋਏ ਆ ਭਾਜੀ ਨੇ, ਤੇ ਭਾਜੀ ਦੇ ਤੇਰੇ ਲੱਗੇ ਹੋਏ ਆ, ਵੀਡੀਓ ਪਤਾ ਨਹੀਂ ਬਣਦੀ ਪਈ ਉਹਨਾਂ 'ਚ ਕਿ ਨਹੀਂ, ਤੇ ਬਸ ਚਾਰ ਫੋਨ ਦੀ ਲਾਈਟ ਜਗਾ ਕੇ ਬੈਠੇ ਹੋਏ ਆ ਕਿ ਸਾਰਿਆਂ ਦੇ ਫੇਸ ਚੰਗੀ ਤਰ੍ਹਾਂ ਦਿਖਾਈ ਦੇਣ। ਤੇ ਢੋਲ ਵਾਲਾ ਆਪਣਾ ਕੰਮ ਕਰੀ ਜਾਂਦਾ ਸੀ, ਸਾਰੇ ਜਣੇ ਨੱਚੀ ਜਾਂਦੇ ਸੀ, ਅਸੀਂ ਦੋਵੇਂ ਵਿਚਾਰੇ ਇੱਕ ਸਾਈਡ ਦੇ ਉੱਤੇ ਖੜੇ ਸੀ।
ਨੱਚਣ ਟੱਪਣ ਤੋਂ ਬਾਅਦ ਆ ਗਿਆ ਜੀ welcome ਨਾਕਾ। ਤੇ ਇੱਥੇ ਹੁੰਦਾ ਹੈ ਕਿ ਸ਼ਗਨ ਵੀ ਲੈਣਾ ਹੁੰਦਾ ਆ ਤੇ ਫਿਰ ਰਿਬਨ ਕਟਾਈ ਤੋਂ ਬਾਅਦ ਅੰਦਰ ਜਾਣ ਦੀ ਇਜਾਜ਼ਤ ਮਿਲਦੀ ਆ।
ਦੂਜੀ ਆਪਾਂ ਉੱਥੇ ਛੱਡ ਆਏ ਆ ਨਾ।
ਤੇ ਇੱਥੇ ਜਗਜੀਤ ਦੇ ਮਾਸੀ ਦਾ ਬੇਟਾ ਵੀ ਖੜਾ ਸੀ ਤੇ ਉਹ ਕਹਿ ਰਿਹਾ ਸੀ ਕਿ ਮੇਰੇ ਵਿਆਹ ਦੇ ਉੱਤੇ ਜਗਜੀਤ ਨੇ ਨਾਕਾ ਲਾਇਆ ਸੀ ਤੇ ਇਸ ਕਰਕੇ ਮੈਂ ਹੁਣ ਵਾਰੀ ਦਾ ਵੱਟਾ ਲੈ ਰਿਹਾ ਆ, ਤੇ ਤਾਂ ਕਰਕੇ ਹੁਣ ਮੈਂ ਖੜਾ ਆ ਤੇ ਮੈਂ ਨਾਕਾ ਲਗਾਇਆ ਹੋਇਆ ਆ। ਤੇ ਸ਼ਗਨ ਚੋਖਾ ਮੰਗ ਰਿਹਾ ਸੀ। ਤੇ ਇੱਥੇ ਕੋਮਲ ਖੜੀ ਆ ਤੇ ਭਾਬੀ ਖੜੇ ਆ ਜਗਜੀਤ ਦੇ ਤੇ ਮੇਰੇ ਜਠਾਣੀ ਖੜੇ ਆ।
ਹੈਂ?
ਤੇ ਨਾਕੇ ਦੇ ਉੱਤੇ ਸਮਝ ਨਹੀਂ ਆਉਂਦੀ ਸੀ ਕਿ ਕਿੰਨੇ ਪੈਸੇ ਦਾ ਸ਼ਗਨ ਦਿੱਤਾ ਜਾਵੇ, ਕਿੱਦਾਂ ਕਿੱਦਾਂ।
ਤੂੰ ਉਹਦੇ ਜਾ ਨਾ ਅੰਦਰ ਵੜ ਜਾ ਰਿਬਨ ਥੱਲੋਂ ਦੀ।
ਪਰ ਕਾਫੀ ਝਪਟ ਤੋਂ ਬਾਅਦ ਫਿਰ ਥੋ- ਪਤਾ ਨਹੀਂ ਕਿੰਨੇ ਪੈਸਿਆਂ 'ਚ ਗੱਲ ਨਿਬੜੀ ਤੇ ਮੈਂ ਆਪਣਾ ਪਰਸ ਜਗਜੀਤ ਨੂੰ ਹੀ ਫੜਾ ਦਿੱਤਾ ਸੀ ਤੇ ਫਿਰ ਜਗਜੀਤ ਨੇ ਪਤਾ ਨਹੀਂ ਮੈਨੂੰ ਕਿੰਨੇ ਪੈਸੇ ਕੱਢ ਕੇ ਦਿੱਤੇ। ਖੈਰ, ਪੁਲਿਸ ਵਾਲਿਆਂ ਨੂੰ ਤਾਂ ਨਾਕਾ ਲਾਉਂਦੇ ਦੇਖਿਆ ਸੀ, ਪਰ ਅੱਜ ਵਿਚਾਰਾ ਪੁਲਿਸ ਵਾਲਾ ਖੁਦ ਹੀ ਚਲਾਨ ਦਾ ਸ਼ਿਕਾਰ ਹੋ ਗਿਆ ਹੈ, ਨਾਕੇ ਤੇ ਘੇਰਿਆ ਗਿਆ ਆ ਤੇ ਹੁਣ ਚਲਾਨ ਦਾ ਤਾਂ ਭਰਨਾ ਹੀ ਪਨ- ਬਣਦਾ ਹੀ ਆ ਭਰਨਾ, ਹਨਾ।
ਇਹਨਾਂ ਨੂੰ ਝਲਕ ਤਾਂ ਦੇ ਦਿਓ ਕਮਰੇ ਦੀ।
ਤੇ ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਜਗਜੀਤ ਜਿਹੜੇ ਉਹ ਪੰਜਾਬ ਪੁਲਿਸ 'ਚ ਨੇ, ਤੇ ਤਾਂ ਕਰਕੇ ਇਹ ਵਾਲੀ ਗੱਲ ਮੈਂ ਲਗਾਈ ਇਹਨਾਂ ਤੇ।
ਹਾਂ।
ਨਹੀਂ, ਅੰਦਰ ਜਾ ਕੇ ਆਊਗੀ ਨਾ।
ਨੱਕ ਬੰਦ ਇਹਨਾਂ ਦੇ।
ਅੰਦਰ ਜਾਣ ਦੀ ਜੇਬ ਢਿੱਲੀ ਕਰਨਾ।
ਹਾਂ।
ਉਧਰ ਦੀ ਵੀ ਸਮੈਲ ਕ੍ਰਾਸ ਹੋਈ ਹੋਣੀ। ਪਿਆ ਕੁਛ ਤੂੰ ਦੇ ਆਪਦੇ ਹਿਸਾਬ ਨਾਲ।
ਨਹੀਂ, ਨੈਗੋਸੀਏਸ਼ਨ ਕਰੋ, ਨੈਗੋਸੀਏਸ਼ਨ।
ਨਹੀਂ, ਮੇਰਾ ਤਾਂ ਨਹੀਂ ਲੱਗ ਬਣਦਾ ਇਹ।
ਹਾਂ, ਇਹ ਇਹ- ਇਹਨਾਂ ਦਾ ਬਣਦਾ, ਇਹਨਾਂ ਦਾ ਦੇਣਾ, ਦੇਣ ਦਾ ਇਹਨਾਂ ਦਾ।
ਨਹੀਂ, ਮਤਲਬ ਦੇਣ ਦਾ
ਲੈਣ ਦਾ।
ਹਾਂ।
ਲੈਣ ਦਾ। ਤੂੰ ਅੱਗੇ ਆ ਇੱਧਰ।
ਜਾ ਜਾ ਬਈ, ਚੱਲ ਚੱਲ ਚੱਲ, ਬਾਈ ਨੂੰ ਆਉਣ ਦੇ। ਇਹਦਾ ਬਣਦਾ ਬਾਈ
ਆਜੋ ਆਜੋ ਆਜੋ, ਐਂਟਰੀ ਅਲਾਉਡ। ਚਲੋ।
ਤੇ ਕਿੰਨੇ ਬੰਦੇ ਆ? ਇੱਕ, ਦੋ, ਤਿੰਨ, ਚਾਰ, ਇੱਕ, ਪੰਜ। ਪੰਜ ਜਾਣੇ ਤੁਸੀਂ। ਤੁਸੀਂ ਤੁਹਾਨੂੰ ਦੋਵਾਂ ਨੂੰ ਤਾਂ ਹੀ ਗਿਣੇ ਨਹੀਂ। ਜਿਹੜੇ ਤੁਹਾਨੂੰ ਬਣਾਉਣੇ ਨਹੀਂ ਆਉਂਦੇ, ਤੁਹਾਨੂੰ ਗਿਣਦੇ ਨਹੀਂ।
ਪੂਰੀ ਫੈਮਿਲੀ ਇੱਥੇ ਆ।
ਦੇਖ ਲਾ, ਪੰਜ ਜਾਣਿਆਂ ਸੌ ਸੌ ਦਿੱਤਾ, ਬਹੁਤ ਹੈ ਸੱਜਣਾ ਨੇ।
ਕੋਈ ਚੀਜ਼ੀ ਵੀ ਨਹੀਂ ਦਿੰਦਾ।
ਸੌ ਸੌ ਡਾਲਰ ਡਾਲਰ
ਸੌ ਸੌ ਡਾਲਰ ਯਾ ਯਾ ਯਾ।
ਉਹ ਇਹਨਾਂ ਨੇ ਭੇਜ ਦੇਣੇ ਮੈਨੂੰ, ਮੈਂ ਤੁਹਾਨੂੰ ਟਰਾਂਸਫਰ।
ਓ
ਕਰੋ ਕਰੋ ਕਰੋ, ਇੰਟਰਾ ਕਰ ਦੋ ਛੇਤੀ ਛੇਤੀ।
ਇੰਟਰੈਕ ਕਰ ਦੋ।
ਹਾਂ, ਭੇਜੋ
ਸਾਨੂੰ ਆਣੇ ਚਾਹੀਦੇ ਆ, ਭਾਵੇਂ ਤੁਸੀਂ ਜਿੱਦਾਂ ਮਰਜ਼ੀ ਲਓ।
ਹੁਣੇ ਹੀ।
ਚੀਰੇ ਕੀ ਕਹੀ ਜਾਂਦੇ ਆ?
ਜਲਦੀ ਕਰੋ, ਹੁਣ ਤੇ ਅੰਦਰ ਨਹੀਂ ਵੜਨ ਦੇਣਾ ਅਸੀਂ।
ਕਰੋ ਵੀ, ਕਰੋ ਵੀ, ਹੁਣ ਦੇਖੋ।
ਜਿਹੜੇ ਲੋ ਮਰਜ਼ੀ, ਇਹਦੇ ਇੱਥੇ ਪੈ ਨਾ ਪੈ
ਹੁਣ ਤੇ ਕਾਹਲੀ ਪਾਉਣ ਵਾਲੇ ਵੀ ਹੈਨੀ ਆ, ਹੁਣ ਤਾਂ ਕਾਹਲੀ ਪਾਉਣ ਵਾਲੇ ਵੀ ਹੈਨੀ ਆ।
ਹਾਂ ਹਾਂ। ਹਾਂ।
ਜਲਦੀ ਕਰੋ, ਉਧਰਲੀ ਬਰਫੀ ਚੱਕੋ ਯਾਰ, ਉਹਦੇ ਸਿਲਵਰ ਸਿਲਵਰ।
ਲੈ ਬਰਫੀ ਚੱਕੋ ਉੱਤੇ ਆ ਲੈ।
ਆ ਆ ਇਹਦਾ ਤੇ
ਏਦਾਂ ਨਹੀਂ ਅਸੀਂ ਮੂੰਹ ਮਿੱਠਾ ਕਰਾਉਂਦੇ।
ਲੈ, ਕਿੰਨੇ ਮੰਗਦੀਆਂ?
ਭਾਨ ਨਹੀਂ ਦੇਣੀ।
ਭਾਣੀ ਤਾਂ ਹੀ ਗਿਣੀ ਜਾਇਓ।
ਨਹੀਂ ਤੁਸੀਂ ਨਹੀਂ ਕਿਹਾ, ਤੁਸੀਂ ਗਿਣਤੀ ਕਰਾਉਣੀ ਆ।
ਨਾ ਨਾ, ਇੱਕੀ ਸੌ, ਇਕਵੰਜਾ ਸੌ, ਗਿਆਰਾਂ ਕਿੰਨਾ?
ਆ ਲੈ ਫੜ ਦੇ, ਫੜ ਦੇ।
ਆ ਕੀ ਹੋਏ ਨੇ ਆ?
ਜ਼ੀਰੋ ਦੋ ਲਾ ਲਓ ਕੇ।
ਕਹਿੰਦੇ ਜ਼ੀਰੋ ਦੀ ਵੈਲਿਊ ਨਹੀਂ ਹੁੰਦੀ।
ਇੱਕੀ ਇਧਰੋਂ ਫੜਾ, ਸੌ ਇਧਰੋਂ ਫੜਾ ਦਈਏ। ਇੱਕੀ ਸੌ।
ਨਹੀਂ ਨਹੀਂ, ਪਹਿਲਾਂ ਸ਼ਗਨ ਆ, ਸ਼ਗਨ ਤੋਂ ਬਿਨਾਂ ਤਾਂ ਬਿਲਕੁਲ ਨਹੀਂ।
ਕਿੰਨੇ ਮੰਗਦੇ ਤੁਸੀਂ?
ਉਹ ਨੋਨੀ ਨੋਨੀ ਨੂੰ
ਉਹ ਤੇ ਸ਼ਗਨ ਆ।
ਬੋਲ।
ਤੇ ਇੰਨੇ ਜ਼ੋਰ ਜ਼ਬਰਦਸਤ ਤੋਂ ਬਾਅਦ ਫਿਰ ਮੈਂ ਆਪਣਾ ਪਰਸ ਫੜਾਇਆ ਜਗਜੀਤ ਨੂੰ, ਤੇ ਫਿਰ ਜਗਜੀਤ ਨੇ ਕੀ ਦਿੱਤਾ ਉਹਨਾਂ ਨੂੰ, ਕਿੰਨੇ ਪੈਸੇ ਦਿੱਤੇ ਮੈਨੂੰ ਨਹੀਂ ਪਤਾ।
ਉਹ ਚ ਤਾਂ ਹੈ ਨਹੀਂ ਕੁਛ।
ਤੇ ਫਿਰ ਪਤਾ ਨਹੀਂ ਕਿੰਨੇ ਪੈਸਿਆਂ ਦੇ ਵਿੱਚ ਨਾਕਾ ਤੋੜਿਆ, ਤੇ ਨਾਕਾ ਤੋੜਨ ਤੋਂ ਬਾਅਦ ਫਿਰ ਅਸੀਂ ਅੰਦਰ ਅੰਦਰ ਗਏ।
ਸ਼ਗਨ ਹੀ
ਆਹੋ, ਇੱਕ ਸੌ ਇੱਕ।
ਇੱਕ ਤੋਂ ਇੱਕ ਦਾ ਸ਼ਗਨ ਹੁੰਦਾ।
ਚਲੋ ਵਾਪਸੀ।
ਨਹੀਂ, ਸ਼ਗਨ ਕੀਤਾ ਸੀ ਤਾਂ ਹੁਣ ਤੁਸੀਂ ਐਂ ਕਰੋ, ਮੂੰਹ ਮਿੱਠਾ ਕਰਾਓ, ਫਿਰ ਬਾਕੀ ਵੇਖਦੇ ਆ, ਸੋਚਦੇ ਆ।
ਨਾ ਨਾ ਨਾ।
ਉਹ ਫੇਰ ਗੱਲ ਕਰ।
ਨਹੀਂ ਯਾਰ, ਸਾਡੇ ਕੋਲ ਹੈ ਹੀ ਭਾਣ ਆ ਸਾਰੀ ਇਹਦੇ ਚ।
ਪਾਣ ਦੇ ਦੇ।
ਏ,
ਤੇ ਵਧੀਆ ਥੋੜਾ ਉਹ ਵੀ ਵੱਧ ਜਾਣੇ ਆ, ਦੋ ਦੋ ਆ ਜਾਣੇ ਆ। ਨਹੀਂ, ਸਾਡੇ ਕੋਲ ਹੈ ਨਹੀਂ ਇਸ ਟਾਈਮ।
ਨਹੀਂ, ਭੁਜੀਆ ਖਾ ਲਈ, ਕੋਈ ਨਹੀਂ, ਭੁੱਖ ਵੀ ਜ਼ਿਆਦਾ ਲੱਗਦੀ ਆ।
ਇੱਕ, ਦੋ।
ਹਜ਼ਾਰ ਹਜ਼ਾਰ ਸਭ ਦਾ।
ਆਹੋ, ਮਿਲਿਆ ਕੁਛ ਨਹੀਂ। ਆ
ਲੈ ਜਾਵੇ।
ਨਹੀਂ, ਹੁਣ ਸਾਡੇ ਕੋਲ ਹੈ ਨਹੀਂ, ਹੈ ਨਹੀਂ ਪੰਜ ਪੰਜ ਵਾਲੇ ਹੈ ਨਹੀਂ।
ਪੰਜ ਸੌ ਪੰਜ ਸੌ ਵਾਲੇ ਕੱਢ ਜੇ ਕੱਢਣੇ ਤਾਂ ਏਦਾਂ ਗੱਲ ਨਹੀਂ ਬਣਦੀ।
ਨਹੀਂ, ਪੰਜ ਸੌ ਪੰਜ ਸੌ ਵਾਲੇ ਹੈ ਨਹੀਂ।
ਲੈ ਮੈਂ
ਬ్రో ਨਾ।
ਮੇਰੇ ਤੋਂ ਹੈ ਨਹੀਂ, ਮੇਰੀ ਜੇਬ ਨਹੀਂ ਹੈਗੀ।
ਬਾਕੀ ਕਹਿੰਦੇ
ਆ ਵਾੜੀ ਹੋਈ।
ਨਹੀਂ, ਉਹ ਪੁਲਿਸ ਆਈਡੀ ਕਾਰਡ ਦਿਖਾ ਕੇ ਲੰਘ ਜੀਏ।
ਲੱਗੇ ਉਹਨੇ ਸੌ, ਉਹਨੇ ਸੌ ਕੱਢ ਦੇ ਫਿਰ, ਜਿੰਨੇ
ਕਿੱਦਾਂ?
ਹਾਂ ਓਏ,
ਭਗਾਨੇ ਉਹਨੇ ਸੌ।
ਆਈਡੀ ਕਾਰਡ ਦਿਖਾ ਕੇ ਲੰਘ ਜੇ ਟੋਲ ਟੈਕਸ ਤੋਂ।
ਕੋਈ ਟੋਲ ਟੈਕਸ ਨਹੀਂ ਹੁੰਦਾ।
ਮੈਂ ਵੀ ਅੱਜ ਇਹੀ ਦਿਖਾ ਕੇ ਆਇਆ।
ਨਹੀਂ, ਇਹ ਮੰਨੇ ਨਹੀਂ ਆ ਪਰ ਉਹ ਵੀ ਤੁਸੀਂ ਕੋਲ।
ਉਹ ਕੱਟ ਤਾਂ ਦੂਰੀ ਫਿਰ।
ਤੇ ਫਿਰ ਮੈਨੂੰ ਸੀਜ਼ਰ ਫੜਾਈ ਤੇ ਫਿਰ ਮੈਂ ਰਿਬਨ ਦੀ ਕਟਾਈ ਕੀਤੀ, ਤੇ ਕਟਾਈ ਕਰਨ ਤੋਂ ਬਾਅਦ ਫਿਰ ਅਸੀਂ ਆਹ ਵਾਲੀ ਰਸਮ ਤੋਂ ਹੋ ਗਏ ਫਾਰਗ।
ਵਨ ਟੂ ਥ੍ਰੀ।
ਨੋਨੀ ਗੈਂਗ ਨੋਨੀ ਨੋਨੀ।
ਤੂੰ ਤੇਰਾ ਤਾਂ ਗਲਾ ਬੈਠਾ ਤਲਵਾਰ ਨਾ।
ਤੇ ਫਿਰ ਅਸੀਂ ਰੂਮ ਦੀ ਸਜਾਵਟ ਦੇਖੀ, ਜੋ ਕਿ ਬਾਹਲੀ ਸੋਹਣੀ ਲੱਗ ਰਹੀ ਸੀ। ਫਲਾਵਰ ਵਗੈਰਾ ਬਹੁਤ ਸੋਹਣੇ ਸੀ, ਬੈੱਡ ਦੇ ਉੱਪਰ ਦਿਲ ਬਣਿਆ ਹੋਇਆ ਸੀ, ਬਹੁਤ ਸੋਹਣਾ ਰੂਮ ਡੈਕੋਰੇਸ਼ਨ ਕੀਤਾ ਹੋਇਆ ਸੀ।
ਆਹ ਦੇਖ ਲਓ ਬਾਬਾ।
ਤੇ ਇਹਦਾ ਕ੍ਰੈਡਿਟ I think ਜਸ ਭਾਜੀ ਨੂੰ ਤੇ ਕੋਮਲ ਨੂੰ ਤੇ ਅਮਨਦੀਪ ਨੂੰ ਹੀ ਜਾਂਦਾ ਹੋਏਗਾ, ਕਿਉਂਕਿ ਇਹਨਾਂ ਤਿੰਨਾਂ ਨੇ ਹੀ ਮੇਨਟੇਨ ਕੀਤਾ ਸੀ ਸਾਡੇ ਰੂਮ ਨੂੰ।
You guys liking it?
ਕਿਉਂ ਸਾਰਿਆਂ ਦਾ?
ਦੋਵੇਂ ਜਾਣੇ ਭੱਜ ਕੇ ਛਾਲ ਮਾਰ ਦੋ।
ਉਹ ਫੁੱਲ ਖਿੱਲਰ ਜਾਣੇ, ਇੰਨੀ ਮਿਹਨਤ ਲਾਈ ਲਾਈ ਆ ਤੁਸੀਂ।
ਫਿਰ ਇੱਥੇ ਬਸ ਨਹੀਂ, ਇੱਥੇ ਇੱਕ ਹੋਰ ਰਸਮ ਸੀ ਜਿਹੜੀ ਫਿਰ ਮੰਮੀ ਨੇ ਕਰਨੀ ਸੀ, ਤੇ ਉਹ ਸੀਗੀ ਫਿਰ ਮਠਿਆਈ ਦੀਆਂ ਜਿਹੜੀਆਂ ਪੰਜ ਪੰਜ ਬੁਰਕੀਆਂ ਖਵਾਈ ਦੀਆਂ ਵਾ, ਉਹ ਮੰਮੀ ਨੇ ਖਵਾਈਆਂ ਪਹਿਲਾਂ ਜਗਜੀਤ ਨੂੰ ਤੇ ਫਿਰ ਉਹਨਾਂ ਨੇ ਖਵਾਈਆਂ ਮੈਨੂੰ।
ਅੱਛਾ।
ਹਾਂ, ਫਿਰ ਪਾ ਦੇ ਬੋਤਲ ਤਾਂ ਵੀ ਉਹ ਤਾਂ ਅੱਗੇ ਹੋ ਜਾਓ। ਨਹੀਂ ਨਹੀਂ, ਉਹਨਾਂ ਦਾ ਉਹਨਾਂ ਦਾ ਹੈ। ਉਹ ਤੂਫਾਨ ਵਾਲਿਆਂ ਨੂੰ ਅੜਤਾਲੀ ਸੌ ਦੇਣਾ ਦੋਵਾਂ ਦਾ, ਤੇ ਨੋਵਾ ਵਾਲੇ ਦਾ ਪੁੱਛ ਲਈ ਕਿੰਨਾ ਲੈਂਦਾ।
ਪਤਾ ਨੀ ਕੀ ਅੱਜ ਕੀ ਬਣਿਆ, ਕੁੜੀਆਂ ਪੱਲੇ ਹਾਂ ਖਰਾਬ ਹੋ ਗਿਆ, ਪਤਾ ਨੀ। ਉਹ ਤੇ ਦੁੱਧ ਹੈਗਾ ਤੁਹਾਡੇ ਚੱਲਦਾ।
ਉਹ ਲਿਖਿਆ ਹੋਇਆ ਉਹ ਫੋਨ 'ਚ, ਮੇਰੇ ਫੋਨ 'ਚ ਦੇਖ
ਹੂੰ, ਉਹ ਪਤਾ ਨੀ ਅੱਜ ਕੀ ਬਣਿਆ, ਕਦੇ ਨੀ ਹੋਇਆ ਖਰਾਬ, ਅੱਜ ਹੀ ਹੋਇਆ ਸਾਰਾ। ਉਹ ਆ ਡੋਲਣੀ। ਹਾਂ, ਇੱਕ ਡਰਮੀ ਛੱਡ ਗਏ, ਰਾਤ ਫੜਾਉਣੀ ਤੁਸੀਂ ਚਲੇ ਗਏ। ਉਹ ਜਾਗੋ ਦੀ ਵੇਂਦੀ ਵੇਂਦੀ ਚਲੀਆਂ ਗਈਆਂ। ਆਹੋ, ਤੇ ਉਹ ਫਿਰ ਮੈਂ ਕਿਹਾ ਡੋਲਣੀ ਵੀ ਉੱਧਰ ਹੁਣ ਦੋਵੇਂ ਘਲਾਤੀਆਂ ਮੈਂ।
ਕੜੇ ਸਮੇਤ ਹੀ, ਕੜੇ ਸਮੇਤ ਹੀ। ਬਾਅਦ ਚ ਉਦਾਂ ਹੀ ਪਾ ਲੈਂਦੇ ਹੁੰਦੇ ਨਾ ਫਿਰ ਜਦੋਂ।
ਕੜਾ ਚੂੜੀਆਂ ਲਾ ਲਓ ਜ਼ੋਰ ਦੀਆਂ। ਨਹੀਂ ਨਹੀਂ, ਕੜਾ ਵੱਡਾ।
ਨਹੀਂ ਤਾਂ ਪੂਰਾ।
ਹਾਂ,
ਗੁਰਦੁਆਰੇ ਜਾ ਕੇ ਆ ਕੇ ਕਢਾਉਂਦੇ ਹੁੰਦੇ ਆ ਨਾ, ਕਿ ਪਹਿਲਾਂ ਕਢਾਉਂਦੇ ਹੁੰਦੇ?
ਉਹ ਤੁਸੀਂ
ਮੰਮੀ ਕਿਆ, ਮੰਮੀ ਪੂਰੇ ਪੰਗੇ ਲੈਣ ਦੀ।
ਤੇਰੇ ਘਰ ਮਗਰੋਂ ਜਾਂਦੇ।
ਤੁਸੀਂ ਰਹਿਣ ਦੋ ਨਾ, ਨਹੀਂ ਰਹਿਣਾ ਤੁਸੀਂ ਲਾ ਲਓ ਕੜਾ, ਲਾ ਲਓ ਪਹਿਲਾਂ।
ਗਾਣਾ ਖੋਲ ਐਵੇਂ ਮੈਂ ਕਿਹਾ ਨਾ।
ਮੰਮੀ ਰਹਿਣ ਦੇ, ਏਦਾਂ ਨਾ ਕਰ।
ਮਾਤਾ, ਉਹਨੂੰ ਲਾ ਲਓ ਨਾ ਪਹਿਲਾਂ ਕੜਾ, ਲਾ ਲਓ, ਉਹ ਕੜਾ ਲਾ ਲਓ ਪਹਿਲਾਂ, ਚੂੜੀ ਲਾ ਲਓ ਪਹਿਲਾਂ।
ਨਹੀਂ, ਲਾ ਲਾਉਣਾ ਤੇ ਪੈਣਾ ਹੀ ਆ ਕੜਾ, ਲਾਈਦਾ ਹੁੰਦਾ ਯਾਰ।
ਹੈਂ? ਨਹੀਂ ਨਹੀਂ,
ਤੇ ਲਾ ਕੇ ਟੰਗ ਦਿਓ ਨਾ।
ਲਾ ਕੇ ਟੰਗ ਦਿਓ। ਤੁਸੀਂ ਚੂੜੀ ਲਾ ਲਓ ਮੰਮੀ, ਚੂੜੀ ਲਾ ਕੇ ਫਿਰ ਪਾ ਦਿਓ ਨਾ, ਚੂੜੀ ਫਿਰ ਪਾ ਦਿਓ, ਚੂੜੀ ਫਿਰ ਪਾ ਦਿਓ।
ਜੇ
ਕੜਿਆਂ ਸਣੀ ਟੰਗ ਦਿਓ।
ਉਸ ਤੋਂ ਬਾਅਦ ਮੰਮੀ ਨੇ ਕਲੀਰੇ ਵਧਾਏ ਮੇਰੇ, ਤੇ ਇਹ ਦਿਨ ਸਾਡੇ ਲਈ ਬਹੁਤ ਹੀ ਵਧੀਆ ਦਿਨ ਆ, ਹਰੇਕ ਲਈ ਵਧੀਆ ਹੁੰਦਾ ਜਿਹੜੇ ਦੋ ਲੋਕ ਜਾਂ ਦੋ ਰੂਹਾਂ ਜਿਹੜੀਆਂ ਰਿਸ਼ਤੇ ਦੇ ਵਿੱਚ ਬੱਝਦੀਆਂ ਨੇ ਜਾਂ ਦੋ ਪਰਿਵਾਰਾਂ ਦਾ ਸੁਮੇਲ ਹੁੰਦਾ ਆ, ਤੇ ਇਹ ਦਿਨ ਸਭ ਦੇ ਲਈ ਵੈਸੇ ਯਾਦਗਾਰੀ ਹੁੰਦਾ ਆ। ਤੇ ਸਾਡੇ ਲਈ ਵੀ ਇਹ ਇੱਕ ਯਾਦਗਾਰੀ ਪਲ ਸੀ, ਯਾਦਗਾਰੀ ਮੂਮੈਂਟ ਸੀ। ਅਸੀਂ ਅੱਜ ਵੀ ਜਦੋਂ ਆਪਣੀਆਂ ਵੀਡੀਓਜ਼ ਦੇਖਦੇ ਹਾਂ ਤੇ ਸਾਨੂੰ ਬੜਾ ਵਧੀਆ ਫੀਲ ਹੁੰਦਾ ਆ।
ਉਹ ਪਾ ਦਿਓ, ਪਰ ਇੱਕ ਵਾਰੀ ਪੈ ਜਾਣਾ।
ਚਲੋ ਹੁਣ ਤਾਂ ਪਾ ਹੀ ਲੈ।
ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਕੰਗਣ ਖੇਡਣ ਵਾਲਾ ਜਿਹੜਾ ਵੀਡੀਓ ਆ ਉਹ ਦਿਖਾਵਾਂਗੇ। ਸਤਿ ਸ਼੍ਰੀ ਅਕਾਲ।